ਜਦੋਂ ਤੁਹਾਨੂੰ ਪਤਾ ਸੀ ਕਿ ਉਹ ਜ਼ਮਾਨਤ ਤੇ ਬਾਹਰ ਹੈ ਤਾਂ ਸਾਂਝ ਵਧਾਉਣ ਦੀ ਇੰਨੀ ਕੀ ਲੋੜ ਸੀ, ਜਾਂ ਕਿ ਯਾਰੀ ਪਿੱਛੇ ਸਭ ਕੁਝ ਹੈ?
ਤੇ ਜਦੋਂ ਹੀ ਮੇਰੇ ਕੋਲੇ ਆਈ ਆ ਤੇ ਉਦੋਂ ਹੀ ਉਹ ਆਪਣੇ ਪਿੰਡੋਂ ਅਰੈਸਟ ਹੋਈ ਹੈਗੀ। ਤੇ ਮਸਲਾ ਇਹ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਤੇ ਵੀ ਕਹਿ ਰਹੇ ਆ ਕਿ ਅਫਸਾਨਾ ਖਾਨ ਨਾਲ ਉਹਦੇ ਰਿਲੇਸ਼ਨ ਸੀਗੇ।
ਜਦੋਂ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਦਾ ਐਡਾ ਨਾਮ ਹੈ ਤੇ ਮੇਰੀ ਦੋਸਤ ਉਹ ਹੈ ਜਿਹੜੀ ਹੁਣੇ-ਹੁਣੇ ਜ਼ਮਾਨਤ ਤੋਂ ਛੁੱਟ ਕੇ ਆਈ ਹੈ, ਤਾਂ ਤੁਹਾਨੂੰ ਨਹੀਂ ਲੱਗਿਆ ਕਿ ਮੇਰੇ ਤੇ ਵੀ ਕੋਈ ਐਕਸ਼ਨ ਹੋ ਸਕਦਾ, ਮੈਂ ਵੀ ਬਚ ਕੇ ਰਵਾਂ, ਯਾਰੀਆਂ ਕਦੇ ਫੇਰ ਪਕਾ ਲਾਂਗੇ?
ਚਲੋ ਮੇਰੇ ਕੋਲੇ ਆਈ ਸੀ ਕਿ ਉੱਥੋਂ ਅਰੈਸਟ ਹੋਈ ਹੈ, ਮੈਂ ਤੁਹਾਨੂੰ ਇਹ ਬਾਰ-ਬਾਰ ਗੱਲ ਦੱਸ ਰਹੀ ਹਾਂ, ਉਹਦੇ ਕਰਕੇ ਇਹ ਅਫਸਾਨਾ ਦਾ ਮੁੱਦਾ ਜ਼ਿਆਦਾ ਬਣਾਇਆ।
ਇਹ ਕਾਹਦੇ ਤੇ ਆਈ ਸੀ ਇਹ ਬੰਦੇ?
ਉਹ ਆਪਣੇ ਸਕੂਟਰੀ ਤੇ ਆਈ ਸੀ।
ਉਸ ਸਮੇਂ ਤੁਸੀਂ ਕੁਝ ਅਬਜ਼ਰਵ ਕਰਿਆ? ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਉਹਦੇ ਬਾਰੇ ਚਰਚਾਵਾਂ ਨੇ, ਉਹਦੀ ਲਗਜ਼ਰੀ ਲਾਈਫ ਦੀਆਂ, ਉਹਦੇ ਪੈਸੇ ਧੇਲੇ ਵਾਲੀਆਂ, ਬਹੁਤ ਸਾਰੇ ਲੋਕਾਂ ਨੂੰ ਤਾਂ ਹੁਣ ਇਹ ਵੀ ਲੱਗਣਾ ਕਿ ਰਫਤਾਰ ਦਾ ਵੀ ਉਹਦੇ ਨਾਲ ਕੋਈ ਸਾਂਢ ਗਾਂਢ ਹੋਣੀ ਆ, ਜਿਹੜੀ ਇੰਨੀ ਦੁਨੀਆ ਨੂੰ ਛੱਡ ਕੇ ਉਹਨੂੰ ਆਪਣਾ ਕੋਈ ਮਾਮਾ, ਮਾਸੀ, ਭੂਆ, ਫੁੱਫੜ ਨਹੀਂ ਦੱਸਿਆ ਵੀ ਉਹ ਰਫਤਾਰ ਕੋਲੇ ਰਾਤਾਂ ਕੱਟਦੀ।
ਆਈ ਸੀ ਮੇਰੇ ਕੋਲੇ ਤਾਂ ਅਰੈਸਟ ਹੋ ਗਈ। ਇਸ ਚੀਜ਼ ਨੂੰ ਮੁੱਦਾ ਬਣਾਇਆ ਜਾ ਰਿਹਾ ਵੀ ਰਫਤਾਰ ਦੇ ਕੋਈ ਨਿੱਜੀ ਰਿਲੇਸ਼ਨ ਸੀ। ਇੱਕ ਨਾਰਮਲ ਫਰੈਂਡ ਸਭ ਦਾ ਹੀ ਹੁੰਦਾ, ਚੰਗਾ ਮਾੜਾ ਦੋਸਤ ਸਭ ਦਾ ਹੀ ਹੁੰਦਾ।
ਸਾਰਿਆਂ ਨੂੰ ਥੋੜੀ ਪਤਾ ਹੈਗਾ ਵੀ ਉਹ ਘਰ ਰਫਤਾਰ ਕੌਰ ਦੇ, ਤੁਸੀਂ ਉਹਦੇ ਨਹੀਂ ਉਹਦੇ ਲਾ ਕੇ ਲਿਖਿਆ ਹੋਇਆ ਤੁਸੀਂ ਗੇਟ ਦੇ ਮੂਹਰੇ।
ਮੈਂ ਹੀ ਰਹਿੰਦੀ, ਜਿਹਨੂੰ ਮਰਜ਼ੀ ਪੁੱਛ ਲਓ। ਨਹੀਂ ਨਹੀਂ ਨਹੀਂ, ਫਿਰ ਉੱਥੇ ਗੇਟ ਦੇ ਮੂਹਰੇ ਤੇ ਇਹ ਵੀ ਨਹੀਂ ਲਿਖਿਆ ਵੀ ਇਕੱਲਾ ਅਫਸਾਨਾ ਖਾਨ ਦਾ ਘਰ ਹੀ ਆ, ਉੱਥੇ ਹੈ ਤਾਂ ਮੇਰੇ ਭਰਾ ਦਾ ਘਰ। ਮੇਰੀਆਂ ਚਲੋ ਉਹਦੇ ਨਾਲ ਇੱਕ ਦੋ ਵੀਡੀਓ ਆ ਜਿਹੜੀਆਂ ਸਲੂਨ ਦੇ ਵਿੱਚ ਹੀ ਆ, ਉਹੀ ਵੀਡੀਓ, ਕੋਈ ਅਸੀਂ ਗੇੜੀਆਂ ਗੁੜੀਆਂ ਵਾਲੇ ਤਾਂ ਕੋਈ ਮਸਲਾ ਹੀ ਨਹੀਂ ਹੈਗਾ।
ਅੱਛਾ, ਤੁਹਾਨੂੰ ਉਹਨੇ ਕੋਈ ਗਿਫਟ ਦਿੱਤਾ? ਕਿਉਂਕਿ ਉਹ ਤਾਂ ਬਹੁਤ ਮਹਿੰਗੇ ਸ਼ੌਂਕ ਪਾਲਦੇ ਸੀ, ਕੋਈ ਘੜੀ, ਕੋਈ ਛਾਪ, ਕੋਈ ਛੱਲਾ, ਕੋਈ ਟੋਮ, ਕੋਈ ਚਾਂਦੀ ਦਾ।
ਨਹੀਂ ਜੀ ਨਹੀਂ, ਕੋਈ ਗਿਫਟ ਗੁਫਟ ਵਾਲੀ ਕੋਈ ਗੱਲ ਨਹੀਂ ਹੈਗੀ। ਬਿਨਾਂ ਮਤਲਬ ਤੋਂ ਜਦੋਂ ਗੱਲ ਦਾ ਹੀ ਨਹੀਂ ਪਤਾ ਤੁਹਾਨੂੰ ਕਿਸੇ ਦਾ, ਚੱਕ ਚੱਕ ਕੇ ਅਫਸਾਨਾ ਖਾਨ ਆਏ ਹੋਗੀ ਜੀ, ਅਫਸਾਨਾ ਖਾਨ ਉਹ ਹੋਗੀ ਲਿਖੇ ਜਾਂਦੇ ਆ। ਇਹ ਕਿਸੇ ਨੂੰ ਅਥਾਰਟੀ ਹੈ ਨਹੀਂ ਚੈਨਲਾਂ ਵਾਲਿਆਂ ਨੂੰ ਵੀ ਐਦਾਂ ਕਿਸੇ ਦਾ ਤੁਸੀਂ ਨਾਮ ਜੋੜੋ। ਅਫਸਾਨਾ ਗਾਇਕੀ ਨਾਲ ਆਈ ਆ, ਲੋਕ ਬਹੁਤ ਕੁਝ ਕਹਿੰਦੇ ਆ ਵੀ ਜੀ ਉਹਨੇ ਗੋਲਡ ਪਾਇਆ, ਆਹ ਪਾਇਆ, ਠੀਕ ਹੈ, ਇਹ ਮਿਹਨਤ ਨਾਲ ਆ ਸਾਰਾ ਕੁਝ, ਸਭ ਨੂੰ ਪਤਾ। ਹੁਣ ਜੇ ਇਹ ਮੁੱਦਾ ਬਣ ਗਿਆ ਤਾਂ ਨੈਗੇਟਿਵ ਕਮੈਂਟ ਜਿਹੜੇ ਕਰਦੇ ਆ ਨਾ, ਗਲਤ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਹੈਗੀ ਕਿ ਇਹ ਨਹੀਂ ਹੁੰਦਾ ਜੇ ਕੋਈ ਸਿੰਗਰ ਆ ਵੀ ਖਾਣੀ ਕੋਈ ਐਸੇ ਐਸੇ ਚੀਜ਼ ਦੀ ਕਮਾਈ ਖਾਂਦਾਗਾ, ਠੀਕ ਆ, ਜੇ ਕੋਈ ਐਸੇ ਚੀਜ਼ ਦੀ ਕਮਾਈ ਖਾਂਦਾ ਉਹ ਚੀਜ਼ ਸਾਰੀ ਕਲੀਅਰ ਹੋ ਜਾਂਦੀ ਆ, ਠੀਕ ਆ। ਉਹਨੇ ਆਪਦੀ ਮਿਹਨਤ ਕੀਤੀ ਆ, ਉਹਦਾ ਐਡਾ ਵੱਡਾ ਨਾਮ ਆ। ਪਹਿਲੀ ਗੱਲ ਤਾਂ ਇਹ ਆ ਵੀ ਬਿਨਾਂ ਮਤਲਬ ਤੋਂ ਜਦੋਂ ਗੱਲ ਦਾ ਹੀ ਨਹੀਂ ਪਤਾ ਤੁਹਾਨੂੰ ਕਿਸੇ ਦਾ, ਚੱਕ ਚੱਕ ਕੇ ਅਫਸਾਨਾ ਖਾਨ ਆਏ ਹੋਗੀ ਜੀ, ਅਫਸਾਨਾ ਖਾਨ ਉਹ ਹੋਗੀ ਲਿਖੇ ਜਾਂਦੇ ਆ। ਇਹ ਕਿਸੇ ਨੂੰ ਅਥਾਰਟੀ ਹੈ ਨਹੀਂ ਚੈਨਲਾਂ ਵਾਲਿਆਂ ਨੂੰ ਵੀ ਐਦਾਂ ਕਿਸੇ ਦਾ ਤੁਸੀਂ ਨਾਮ ਜੋੜੋ। ਜੇ ਉਹ ਗੱਲ ਕਲੀਅਰ ਹੋਵੇ, ਪਤਾ ਲੱਗੇ, ਪੱਕੀ ਖਬਰ ਫਿਰ ਜੁੜਦੀ ਆ। ਇਹ ਨਹੀਂ ਹੈਗਾ ਵੀ ਚੱਕ ਚੱਕ ਤੁਸੀਂ ਜੋੜੀ ਜਾਓ।
ਨਹੀਂ, ਪਰ ਘਰੋਂ ਤਾਂ ਗ੍ਰਿਫਤਾਰ ਹੋਈ ਹੈ, ਤੁਸੀਂ ਉਸ ਗੱਲ
ਹੋਈ ਉਹ ਮੇਰੇ ਕੋਲ ਹੋਈ ਆ, ਮੈਂ ਇਸ ਚੀਜ਼ ਦੀ ਗਵਾਹ ਹੈਗੀ ਵੀ ਮੇਰੇ ਕੋਲ ਹੋਈ ਆ, ਤਾਂ ਅਫਸਾਨਾ ਦਾ ਤਾਂ ਮਸਲਾ ਹੀ ਨਹੀਂ ਹੈਗਾ। ਜੋ ਗੱਲ ਕਰਨੀ ਮੇਰੇ ਨਾਲ ਕਰੋ।
ਹੁਣ ਮੀਡੀਆ ਦੇ ਵਿੱਚ ਜਦੋਂ ਗੱਲ
ਮੀਡੀਆ ਵਾਲਿਆਂ ਦਾ ਕੀ ਹੈ ਜੀ, ਮੀਡੀਆ ਵਾਲੇ ਤਾਂ ਬੋਲੀ ਜਾਂਦੇ ਆ, ਫਿਰ ਮੈਂ ਤਾਂ ਸਿੱਧੀ ਗੱਲ ਕਹੂੰਗੀ, ਉਹ ਤਾਂ ਮੀਡੀਆ ਵਾਲਿਆਂ ਨੇ ਤਾਂ ਬਕਵਾਸ ਆਪਦੀ ਮਾਰਨੀ ਹੁੰਦੀ ਹੈ।
ਨਹੀਂ, ਪਰ ਅਫਸਾਨਾ ਖਾਨ ਦਾ ਨਾਮ ਤੁਸੀਂ ਉਹ ਗੱਲ ਕਹਿ ਰਹੇ ਹੋ ਵੀ ਨਹੀਂ ਹੈਗੀ, ਪਰ ਜਦੋਂ ਆਮ ਬੰਦੇ ਨੂੰ ਇੱਕ ਨੂੰ ਨਹੀਂ ਪਤਾ ਹੁੰਦਾ, ਹੁਣ ਵੀ ਅਸੀਂ ਤੁਹਾਡਾ ਘਰ ਪੁੱਛ ਕੇ ਆਏ ਹਾਂ ਤਾਂ ਅਸੀਂ ਇਹ ਕਹਿ ਕੇ ਆਏ ਹਾਂ ਕਿ ਅਫਸਾਨਾ ਖਾਨ ਦਾ ਘਰ ਕਿੱਥੇ ਆ।
ਸਾਡਾ ਘਰ ਤਾਂ ਸਾਰੇ ਜਾਣਦੇ ਆ, ਕੋਈ ਇਹ ਤਾਂ ਕਹਿ ਨਹੀਂ ਸਕਦਾ ਵੀ ਅਫਸਾਨਾ ਖਾਨ ਦਾ ਘਰ ਕਿੱਥੇ ਆ। ਸਭ ਨੂੰ ਪਤਾ ਸਾਡੇ ਘਰ ਬਾਰੇ ਔਰ ਸਾਡੇ ਪਰਿਵਾਰ ਬਾਰੇ ਔਰ ਸਾਡੇ ਬਾਰੇ ਜਾਂ ਮੇਰੇ ਬਾਰੇ ਸਭ ਨੂੰ ਪਤਾ ਵੀ ਅਸੀਂ ਕਿੱਦਾਂ ਦੇ ਆ। ਕੋਈ ਇਹ ਨਹੀਂ ਹੈਗਾ ਕਿ ਅਸੀਂ ਇਦਾਂ ਦੇ ਮਸਲਿਆਂ ਦੇ ਵਿੱਚ ਘਿਰੇ ਹੋਏ ਆਂਗੇ। ਸਾਡਾ ਗਾਇਕੀ ਰੋਜ਼ਗਾਰ ਹੈਗਾ, ਸਾਡਾ
ਨਹੀਂ, ਪਰ ਉਹਨੂੰ ਵੀ ਮੈਡਮ ਨੂੰ ਮਾਡਲਿੰਗ ਦਾ ਸ਼ੌਂਕ ਸੀ, ਗਾਣਿਆਂ ਚ ਆਈ ਆ। ਲੋਕਾਂ ਨੂੰ ਇਹ ਵੀ ਲੱਗਣਾ ਹੋਣਾ ਨਾ ਵੀ ਕਿਤੇ ਅਫਸਾਨਾ ਖਾਨ ਦੇ ਗਾਣੇ ਚ ਆਉਣ ਨੂੰ ਫਿਰਦੀ ਹੋਵੇ, ਕਿਉਂਕਿ ਉਹਨਾਂ ਨੇ ਇਹ ਵੀ ਦੱਸਿਆ ਵੀ ਮੂਸੇ ਵਾਲਾ ਵੀ ਮੈਂ ਗਾਣਾ ਕਰਨਾ ਸੀ, ਤੁਹਾਡੇ ਨਾਲ ਨੇੜਤਾ ਇਸ ਲਈ ਵੀ।
ਉਹਨੇ ਦੱਸਿਆ ਜੋ ਉਹਦੇ ਨਾਲ ਕਰਨ ਨੂੰ ਚਾਹੁੰਦੇ ਸੀ, ਉਹਨੇ ਦੱਸਿਆ। ਹੁਣ ਅਫਸਾਨਾ ਨਾਲ ਤਾਂ ਕੋਈ ਵੀਡੀਓ ਨਹੀਂ ਹੈਗਾ, ਕੋਈ ਤਾਲਮੇਲ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾਗਾ, ਠੀਕ ਹੈ। ਹਾਂ, ਇੰਨਾ ਜ਼ਰੂਰ ਆ, ਚਲੋ ਮੈਂ ਮਾੜਾ ਮੋਟਾ ਗਾਉਣੀ ਆ, ਕੋਈ ਇਦਾਂ ਦੀ ਮਾਡਲਿੰਗ ਵਾਲੀ ਗੱਲ ਤਾਂ ਨਹੀਂ ਸਾਡੇ ਨਾਲ ਕੋਈ ਵੀ ਇਦਾਂ ਦੀ ਹੋਈ।
ਠੀਕ ਹੈ। ਅੱਛਾ, ਹੁਣ ਜਦੋਂ ਲਾਸਟ ਦੇ ਵਿੱਚ ਗੱਲਾਂ ਨੇ ਇੱਕ ਤੋਂ ਵੀ ਜਦੋਂ ਉਹ ਫੜੇ ਜਾਂਦੇ ਨੇ, ਉਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਮੇਰੀ ਦੋਸਤ ਫੜੀ ਗਈ ਆ ਜਾਂ ਇਹ ਇਦਾਂ ਦੀ ਹੋ ਸਕਦੀ ਆ? ਕਿਉਂਕਿ ਜਿਹਦੇ ਬਾਰੇ ਆਪਾਂ ਮਿਲਦੇ ਵਰਤਦੇ ਆ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਹ ਬੰਦਾ ਆਹ ਕੰਮ ਕਰ ਸਕਦਾ ਜਾਂ ਨਹੀਂ। ਤਾਂ ਤੁਹਾਨੂੰ ਉਹਦੀ ਜ਼ਿੰਦਗੀ ਦੇ ਵਿੱਚ, ਤੁਹਾਡੀ ਸਾਂਝ ਦੇ ਵਿੱਚ ਇਹ ਕਦੇ ਲੱਗਿਆ ਕਿ ਉਹ ਨਸ਼ੇ ਦੀ ਤਸਕਰੀ ਕਰਦੀ ਆ ਜਾਂ ਉਹ ਜਿਹੜਾ ਪੈਸਾ ਆ ਰਿਹਾ 2 ਨੰਬਰ ਦਾ ਆ ਰਿਹਾ?
ਮੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ, 2 ਨੰਬਰ ਦਾ ਪੈਸਾ ਆ ਰਿਹਾ ਜਾਂ ਕੁਝ ਵੀ, ਉਹ ਤਾਂ ਜਿਨ੍ਹਾਂ ਨੇ ਫੜੀ ਉਹ ਉਹਨਾਂ ਨੂੰ ਪਤਾ, ਮੈਨੂੰ ਤਾਂ ਇਸ ਚੀਜ਼ ਬਾਰੇ ਪਤਾ ਨਹੀਂ। ਆਪਾਂ ਦੋਸਤ ਬਾਰੇ, ਹੁਣ ਤੁਹਾਡੇ ਦੋਸਤ ਆ, ਤੁਹਾਨੂੰ ਕਿੰਨਾ ਕੁ ਕਿਸੇ ਬਾਰੇ ਪਤਾ ਹੋਊਗਾ?
ਫਿਰ ਵੀ ਮੈਨੂੰ ਪਤਾ ਤਾਂ ਲੱਗਦਾ ਵੀ ਇਹਦੇ ਕੋਲੇ 2 ਕਿੱਲੇ ਆ ਤੇ 80 ਲੱਖ ਦੀ
ਇੰਨਾ ਹੁਣ ਕੌਣ ਪੁੱਛਦਾ ਵੀ ਤੇਰੇ ਕੋਲ ਕਿੱਲੇ ਕਿੰਨੇ? ਹੁਣ ਮੈਨੂੰ ਕੋਈ ਪੁੱਛੂਗਾ ਵੀ ਤੇਰੇ ਕੋਲੇ ਕੀ ਆ?
ਨਹੀਂ, ਪਰ ਪਤਾ ਤਾਂ ਲੱਗ ਜਾਂਦਾ ਨਾ ਵੀ ਆਹ
ਨਹੀਂ ਪਤਾ ਲੱਗਦਾ ਹੁੰਦਾ, ਤੁਸੀਂ ਤਾਂ ਹੋਰ ਹੀ ਗੱਲਾਂ ਕਰਦੇ ਵੀ ਤੈਨੂੰ ਪਤਾ। ਮੈਂ ਜਦੋਂ ਇਸ ਚੀਜ਼ ਦਾ ਕਹਿ ਰਹੀ, ਮੈਨੂੰ ਪਤਾ ਹੀ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ।
ਠੀਕ ਹੈ।
ਚਲੋ ਮੇਰੀ ਇੱਕ ਨਾਰਮਲ ਦੋਸਤ ਆ, ਮੈਂ ਬਾਰ-ਬਾਰ ਇਹ ਚੀਜ਼ ਕਹਿ ਰਹੀ ਆ, ਤੁਸੀਂ ਦੇਖੇ ਹੋਣਾ ਮੇਰੀਆਂ ਇੱਕ ਦੋ ਵੀਡੀਓ ਵੀ ਆ, ਉਹ ਮੈਨੂੰ ਸਲੂਨ 'ਚ ਹੀ ਮਿਲੀ ਸੀ ਆਪਣਾ। ਚਲੋ ਇੱਕ ਹੁੰਦਾ ਵੀ ਇਹ ਪੁਲਿਸ 'ਚ ਕੁੜੀ ਲੱਗੀ ਆ, ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਉਹ ਪੁਲਿਸ 'ਚ ਆ। ਇਹ ਚੀਜ਼ਾਂ ਬਾਰੇ ਜੋ ਤੁਸੀਂ ਮੈਨੂੰ ਪੁੱਛ ਰਹੇ ਹੋ, ਜੋ ਸਵਾਲ ਕਰ ਰਹੇ ਹੋ, ਇਹਨਾਂ ਬਾਰੇ ਮੈਨੂੰ ਜਦੋਂ ਪਤਾ ਹੀ ਨਹੀਂ ਕੁਛ।
ਨਹੀਂ, ਤੁਹਾਡੇ ਤੋਂ ਵਿਜੀਲੈਂਸ ਵੱਲੋਂ ਪੁੱਛਗਿੱਛ ਕੀਤੀ ਗਈ ਹੈ ਹੁਣ?
ਉਹ ਮੇਰੇ ਉਦੋਂ ਹੀ ਸੀਗਾ ਵੀ ਜਦੋਂ ਮੇਰੇ ਕੋਲੋਂ ਫੜੀ ਗਈਆਂ।
ਅੱਜ ਬੁਲਾਇਆ ਤੁਹਾਨੂੰ?
ਨਹੀਂ, ਮੈਨੂੰ ਕੋਈ ਨਹੀਂ ਬੁਲਾਇਆ ਅੱਜ।
ਹੁਣ ਠੀਕ ਹੈ ਤੁਹਾਡਾ?
ਹਾਂਜੀ, ਉਦੋਂ ਉਹਦੇ ਮੌਕੇ ਤੇ ਹੁੰਦਾ ਜੋ ਵੀ ਆ ਵੀ ਇੱਥੇ ਰਫਤਾਰ ਕੌਰ ਸੀਗੀ, ਜੋ ਉਹਨਾਂ ਦਾ ਬਣਦਾ ਹੁੰਦਾ, ਮੈਨੂੰ ਹੋਰ ਕੋਈ। ਹੁਣ ਦੇਖੋ ਜਦੋਂ ਮੇਰਾ ਨਾਂ ਹੀ ਜੁੜ ਗਿਆ, ਅਗਲੇ ਨੇ ਕਹਤਾ ਵੀ ਉਹਦੀ ਫਰੈਂਡ ਆ, ਚਲੋ ਮੇਰੇ ਕੋਲੋਂ ਅਰੈਸਟ ਹੋ ਗਈ, ਆ ਗਈ ਇੱਕ, ਠੀਕ ਹੈ। ਹੁਣ ਉਹ ਚੀਜ਼ਾਂ ਦੇ ਹੁਣ ਲੋਕ ਤਾਂ ਬਹੁਤ ਕੁਝ ਕਹਿਣਗੇ, ਜੋ ਮੈਂ ਦੱਸ ਰਹੀ ਆ ਹਨਾ, ਉਹ ਮੈਂ ਜਿਹੜਾ ਮੇਰਾ ਪੱਖ ਆ ਮੈਂ ਕਲੀਅਰ ਕਰਤਾ ਤੁਹਾਡੇ ਸਾਹਮਣੇ।
ਨਹੀਂ, ਪਰ ਹੁਣ ਜਾਂ ਤਾਂ ਇੱਕ ਪਾਸੇ ਖੜੋਗੇ ਕਿ ਪੱਲਾ ਛਡਾਉਣ ਵਾਲੀ ਗੱਲ ਕਰਦੇ ਹੋ?
ਨਹੀਂ, ਪੱਲਾ ਛੁਡਾਉਣ ਵਾਲੀ ਗੱਲ ਨਹੀਂ। ਦੇਖੋ ਜੀ, ਮੈਨੂੰ ਹੁਣ ਜਿਹੜੀ ਪੁੱਛ ਪੜਤਾਲ ਹੋਊਗੀ, ਮੈਂ ਤਾਂ ਇਹ ਕਹੂੰਗੀ ਮੇਰੀ ਇੱਕ ਨਾਰਮਲ ਫਰੈਂਡ ਆ, ਫਰੈਂਡ ਤੇ ਮੈਂ ਇਹ ਥੋੜਾ ਕਹੂੰਗੀ ਵੀ ਮੈਂ ਨਾ ਮੁਲਾਕਾਤ ਮੈਂ ਕਾਹਦੀ ਕਰਨੀ ਆ, ਬਾਹਰ ਆ ਕੇ ਮੁਲਾਕਾਤ ਤੇ ਮੇਰਾ ਇੰਨਾ ਮਤਲਬ ਪੰਗਾ ਪੈ ਗਿਆ, ਮੈਂ ਮੁਲਾਕਾਤ ਕਰਨ ਕੀ ਜਾਣਾ।
ਨਹੀਂ, ਹੁਣ ਜਾਓਗੇ ਮੁਲਾਕਾਤ ਕਰਨ ਜੇਲ੍ਹ ਜੂਲ 'ਚ? ਅੱਛਾ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਦੇ ਨਜ਼ਰ ਦੇ ਵਿੱਚ ਆ ਕਿ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਆ, ਮੇਨ ਮੇਰਾ ਮਕਸਦ ਇਹੀ ਆ, ਕਿਉਂਕਿ ਉਹ ਮੈਨੂੰ ਜਾਣਦੀ ਸੀਗੀ, ਠੀਕ ਆ। ਮੈਂ ਬਾਰ-ਬਾਰ ਇਹ ਕਹਿਣੀ ਆ, ਜਿਹੜਾ ਅਫਸਾਨਾ ਖਾਨ ਤੇ ਮੁੱਦਾ ਮੜਿਆ ਜਾ ਰਿਹਾ, ਉਹ ਇੱਕ ਸਿੰਗਰ ਦੇ ਨਾਂ ਤੇ ਬਹੁਤ ਵੱਡਾ ਨਾਮ, ਪੀਕ ਤੇ ਨਾਮ ਆ ਉਹਦਾ, ਹਨਾ, ਉਹਨੂੰ ਜੋੜਿਆ ਜਾ ਰਿਹਾ। ਸੋ ਮੇਰੀ ਇਹੀ ਕਿਰਪਾ ਕਰਕੇ ਬੇਨਤੀ ਆ ਤੁਹਾਡੇ ਅੱਗੇ, ਚੈਨਲ ਅੱਗੇ, ਜਿਹੜਾ ਵੀ ਇੱਧਰ ਉੱਧਰ ਦੀਆਂ ਗੱਲਾਂ, ਜਦੋਂ ਜਦੋਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ, ਚੱਕ ਕੇ ਊਟ ਪਟਾਂਗ ਬੋਲੀ ਜਾ ਰਹੇ, ਲਿਖੀ ਜਾ ਰਹੇ ਹੈਗੇ ਅਫਸਾਨਾ ਖਾਨ ਬਾਰੇ। ਅਫਸਾਨਾ ਖਾਨ ਦਾ ਕੋਈ ਲਿੰਕ ਜੇ ਹੋਵੇ ਤਾਂ ਮੈਂ ਦੇਣਦਾਰ ਬੈਠੀ ਆ, ਠੀਕ ਆ। ਕੋਈ ਫੋਟੋ, ਕੋਈ ਵੀਡੀਓ ਉਹਦੇ ਨਾਲ ਅਕਸਰ ਇੰਨੇ ਸਿੰਗਰਾਂ ਨਾਲ ਉਹਨਾਂ ਦੀ ਹੋਈ ਆ, ਜਸਵਿੰਦਰ ਬਰਾੜ ਨਾਲ, ਨੀਰੂ ਬਾਜਵਾ ਨਾਲ, ਸਿੱਧੂ ਮੂਸੇਵਾਲੇ ਨਾਲ, ਜੇ ਅਕਸਰ ਅਫਸਾਨਾ ਦੀ ਫੋਟੋ ਹੁੰਦੀ ਤਾਂ ਆਉਂਦੀ, ਠੀਕ ਆ।
ਨਹੀਂ,
ਚਲ ਜੇ ਫੋਟੋ ਵੀ ਅਗਲਾ ਕਰਾ ਲੈਂਦਾ, ਹੁਣ ਸਿੰਗਰਾਂ ਨਾਲ ਕਰਾ ਲੈਂਦਾਗਾ, ਮਾੜਾ ਚੰਗਾ ਬੰਦਾ ਕੋਈ ਕਰਾਉਂਦਾ, ਫਿਰ ਉਹਦਾ ਮਤਲਬ ਇਹ ਥੋੜਾ ਹੁੰਦਾ ਵੀ ਉਹ ਬੰਦੇ ਨਾਲ ਉਹਦਾ ਲਿੰਕ ਜੁੜ ਜੂਗਾ।
ਅਮਨਦੀਪ ਨੇ ਦੁੱਖੜੇ ਦਖੜੇ ਫਰੋਲੇ ਫਿਰ 2 ਦਿਨ ਰਹਿ ਕੇ ਕੋਈ ਆਪਦਾ ਦੁੱਖ ਦਰਦ ਗਵਾਰ ਕੱਢਿਆ?
ਦੋ ਦਿਨ ਵਾਲੀ ਤਾਂ ਕਿਹੜੀ ਗੱਲ ਆ ਜੀ, ਦੁੱਖੜੇ ਤਾਂ ਕਿਹੜੇ ਫਰੋਲ ਲੈਣੇ ਹੁਣ ਸਾਰੇ। ਚਲੋ ਆਪਦੇ ਆਪਦੇ ਉਸ 'ਚ ਤੁਰੇ ਫਿਰਦੇ ਆ। ਹੁਣ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ ਵੀ ਉਹਦਾ ਪਿੱਛੇ ਕੀ ਉਹਦਾ ਹੈਗਾਗਾ ਜਿਹੜਾ ਕੱਲ ਵਿਜੀਲੈਂਸ ਵਾਲਾ ਹੈਗਾ, ਇਸ ਚੀਜ਼ ਬਾਰੇ ਮੈਨੂੰ ਪਤਾ ਹੀ ਨਹੀਂ, ਨਾ ਹੀ ਮੈਨੂੰ
ਤੁਹਾਨੂੰ ਕੋਈ ਲੱਗਿਆ ਕਿ ਘਰ ਦੇ ਆਲੇ ਦੁਆਲੇ ਕੋਈ ਸਰਗਰਮੀ ਦਿਖੀ ਇੱਕ ਦਿਨ ਪਹਿਲਾਂ ਜਾਂ ਵੀ ਕੋਈ?
ਜੀ, ਮੈਨੂੰ ਤਾਂ ਕੋਈ ਇਦਾਂ ਦੀ ਨਹੀਂ ਧਿਆਨ 'ਚ ਕੋਈ ਗੱਲ ਸੀਗੀ।
ਸਿੱਧਾ ਆ ਕੇ ਛਾਪਾ ਹੀ ਮਾਰ ਲਿਆ?
ਜੋ ਸਿੱਧਾ ਆਏ, ਗੇਟ ਖੋਲਿਆ ਮੈਂ, ਇਦਾਂ ਦੀ ਕੋਈ ਗੱਲ ਨਹੀਂ। ਜੋ ਸਿੱਧਾ ਉਹਨਾਂ ਨੇ ਆ ਕੇ ਉਹਨਾਂ ਨੂੰ ਅਰੈਸਟ ਕੀਤਾ, ਅਮਨ ਦਾ ਤੱਕ ਮਤਲਬ ਸੀਗਾ ਉਹਨਾਂ ਦਾ, ਮੇਰਾ ਤਾਂ ਕੋਈ ਐਡਾ ਕੋਈ ਖਾਸ ਸੀਨ ਹੀ ਨਹੀਂ ਸੀਗਾ। ਚਲੋ ਮੇਰੇ ਕੋਲੇ ਆਈ ਸੀ, ਉੱਥੇ ਆਪਾਂ ਮੌਜੂਦਾ ਸੀਗੀ ਮੈਂ ਉਸ।